ਵੇਖ ਮਨਜੀਤ, ਕੰਮ ਕਰਦੀ ਜਲੂਲਿਆਂ ਵਾਂਗੂ ਕੰਮ ਕਰਦੀ ਆ, ਜਿਵੇਂ ਨਾ ਕਦੇ ਇਹਨੇ ਕੰਮ ਹੀ ਨਹੀਂ ਕੀਤਾ ਹੁੰਦਾ, ਤੇ ਸਹਿਜੇ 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 ਕਰਦੀ ਰਹਿੰਦੀ ਆ। ਰੀਟਾ ਆਉਂਦੀ ਆ, ਉਹ ਘੰਟੇ 'ਚ ਕੰਮ ਕਰਕੇ ਗਾਂਹ ਜਾਂਦੀ ਆ। ਉਹਦੇ ਵੱਲ ਵੇਖ ਕੇ ਨੀ ਇਹਨੂੰ ਪਤਾ ਲੱਗਦਾ ਵੀ ਉਹ ਕੰਮ ਕਿੱਡੀ ਛੇਤੀ ਕਰਦੀ ਆ। ਇਹਨੇ ਸਿਰਫ ਇੱਕ ਚੌਂਕੇ ਦਾ ਕੰਮ ਹੀ ਕਰਨਾ ਹੁੰਦਾ ਆ, ਤੇ ਫੇਰ ਵੀ ਸਹਿਜੇ ਸਹਿਜੇ ਲੱਗੀ ਰਹਿੰਦੀ ਆ।
ਹੂੰ। ਭੈਣ ਕਦੀ ਤਾਂ ਨੀ ਲੰਘਦੀ ਵੇਖੀ ਕਦੀ ਮੈਂ ਹੁਣ ਦੋ ਦੋ ਦਿਨ ਹੋ ਗਏ ਅੱਗੇ ਲੰਘਦੀ ਆਉਂਦੀ ਖਵਾਉਂਦੀ ਪਿਲਾਉਂਦੀ ਸੀ ਤੇ ਹੁਣ ਤੇ ਮੈਂ ਵੇਖੀ ਨੀ, ਕਿੰਨੇ ਦਿਨ ਹੋ ਗਏ।
ਹੁਣ ਨਾ ਵਿਆਹ ਗਈ ਹੋਈ ਆ, ਹੁਣ ਦੋ ਤਿੰਨ ਦੀਆਂ ਛੁੱਟੀਆਂ ਲਈਆਂ ਹੋਈਆਂ ਉਹਨੇ।
ਵਿਆਹ ਗਈ ਉਹ ਤੇ ਮੈਂ ਕੱਲ ਵੀ ਦੁੱਧ ਲੈਣ ਗਈ ਤੇ ਉਹ ਘਰੇ ਡਈ ਸੀ ਕੰਮ ਕਰਨ, ਤੇ ਅੱਜ ਵੀ ਉਹ ਵੀ ਦੁੱਧ ਲੈਣ ਗਈ, ਮੈਂ ਤੇ ਉਦੋਂ ਵੀ ਘਰੇ ਡਈ ਸੀ ਕੰਮ ਕਰਨ। ਨਹੀਂ ਭੈਣ, ਭੱਜ ਮਾਰ ਕੇ ਛੁੱਟੀ ਕਰ ਲੈਂਦੀ ਆ, ਜਦੋਂ ਪੈਸੇ ਪੂਰੇ ਦਈਦੇ ਆ ਤੇ ਫਿਰ ਕੰਮ ਵੀ ਚੱਜ ਨਾਲ ਕਰਕੇ ਜਾਇਆ ਕਰਨ, ਤੇ ਛੁੱਟੀ ਝੱਟ ਹੀ ਕਰਕੇ ਬਹਿ ਜਾਂਦੇ, ਤੈਨੂੰ ਬਹਾਨਾ ਮਾਰਤਾ ਹੋਣਾ ਵਾ ਉਹਨੇ।
ਚੱਲ ਫੇਰ ਕੀ ਹੋ ਗਿਆ ਜੇ ਦੋ ਛੁੱਟੀਆਂ ਉਹਨੇ ਕਰ ਹੀ ਲਈਆਂ, ਤੇ ਗਈ ਤੇ ਮੈਂ ਤਾਂ ਪੁੱਛ ਕੇ ਹੀ ਆ ਨਾ। ਤੇ ਤੈਨੂੰ ਸਾਹਮਣੇ ਵੇਖ ਲਾ, ਕਿੰਨਾ ਚਿਰ ਹੋ ਗਿਆ ਸਾਡੇ ਘਰੋਂ ਕੰਮ ਕਰਦੀ ਨੂੰ, ਦਸ ਬਾਰਾਂ ਸਾਲ ਹੋ ਚੱਲੇ ਆ। ਜੇ ਦੋ ਛੁੱਟੀਆਂ ਕਰ ਲਈਆਂ ਤੇ ਫੇਰ ਕੀ ਹੋ ਗਿਆ? ਇਹਨੂੰ ਕੰਮ ਕਰਨਾ ਪੈ ਗਿਆ ਦੋ ਦਿਨ, ਹੇਠਲੀ ਉਤਲੀ ਇਹਦੀ ਆ ਗਈ ਆ। ਨਾਲੇ ਇੱਕ ਗੱਲ ਹੋਰ ਵੇਖ ਲਾ, ਸੁਣ ਲਾ, ਇਹ ਸਫਾਈ ਪਤਾ ਨਹੀਂ ਕਿਹੜੇ ਟੁੱਟੇ ਹੱਥਾਂ ਨਾਲ ਕਰਨ ਡਈ ਸੀਗੀ।
ਹੂੰ ਹੂੰ
ਬਈ ਏਡੀ ਮਹਿੰਗੀ ਮੈਂ ਸੀਨਰੀ ਲਿਆਂਦੀ ਤੇ ਇਹਨੇ ਤੋੜ ਦਿੱਤੀ ਉਹ ਵੀ।
ਹੂੰ
ਥੋੜੇ ਦਿਨ ਹੋ ਗਏ, ਏਡੇ ਮਹਿੰਗੇ ਮੈਂ ਕੱਪ ਲਿਆਂਦੇ, ਉਹ ਵੀ ਤੋੜ ਦਿੱਤੇ ਆ। ਪਤਾ ਨਹੀਂ ਕਿਹੜੇ ਹੱਥਾਂ ਨਾਲ ਟੁੱਟਿਆਂ ਨਾਲ ਸਫਾਈ ਕਰਦੇ। ਇਹਦੇ ਕੈਂਕਰ ਕੀ ਵੱਜ ਗਈ ਹੱਥ ਦੇ ਵਿੱਚ, ਤੇ ਮੈਂ ਜੇ ਆਖਿਆ ਤੇ ਉਹ ਤੇ ਬੋਲੀ ਨਹੀਂ, ਤੇ ਮੁੰਡਾ ਡਿਆ ਪਿਆ ਬੋਲਣ, ਤੇ ਮੈਂ ਫਿਰ ਗੁੱਸੇ ਦੀ ਮਾਰੀ ਉੱਠ ਕੇ ਤੇਰੇ ਵੱਲ ਨੂੰ ਆ ਗਈ।
ਹੂੰ।
ਉਹ ਤਾਂ ਮੈਨੂੰ ਆਂਦੇ ਸੀ ਨਾ ਜਾ ਨਾ ਜਾ, ਰੋਟੀ ਮੰਮੀ ਰੋਟੀ ਖਾ ਲਾ।
ਅੱਛਾ। ਹੂੰ ਹੂੰ ਹੂੰ।
ਫਿਰ ਮੈਂ ਗੁੱਸੇ ਦੀ ਮਾਰੀ ਰੋਟੀ ਨਹੀਂ ਖਾਧੀ, ਤੇ ਮੈਂ ਕਿਹਾ ਚੱਲ ਮੈਂ ਉੱਧਰ ਹੀ ਜਾਂਦੀ ਆ ਹੁਣ।
ਆ ਹਾਏ ਭੈਣ, ਤੂੰ ਸਵੇਰ ਦੀ ਰੋਟੀ ਨਹੀਂ ਖਾਧੀ? ਹੁਣ ਤੇ ਸਾਡੇ ਘਰ ਵੀ ਸਬਜ਼ੀ ਮੁੱਕੀ ਆ, ਨਹੀਂ ਤੇ ਦੋ ਫੁਲਕੇ ਤੈਨੂੰ ਮੈਂ ਦੇ ਦਿੰਦੀ।
ਨਹੀਂ ਨਹੀਂ, ਮੈਨੂੰ ਭੁੱਖ ਹੀ ਹੈ ਨੀ ਗੀ, ਜੇ ਭੁੱਖ ਹੁੰਦੀ ਤੇ ਮੈਂ ਆਪੇ ਖਾ ਲੈਣੀ ਸੀਗੀ।
ਉਹ ਵੇਖ ਲੈ ਅੰਦਰ ਬੜੀਆਂ ਹੀ ਫੋਨਾਂ 'ਚ ਵੀ ਪਤਾ ਵਾ ਕੋਈ ਬਾਹਰ ਆਇਆ ਘੁੱਟ ਚਾਹ ਬਣਾ, ਪਰ ਮੈਂ ਡੰਮੀ ਨਹੀਂ ਹੁੰਦੀ ਉਹਨਾਂ ਨੂੰ। ਚੱਲ ਮੈਂ ਘੁੱਟ ਆਪ ਹੀ ਬਣਾ ਕੇ ਲਿਆਉਂਦੀ ਤੇਰੇ ਲਈ।
ਨਹੀਂ ਨਹੀਂ, ਬਹਿ ਜਾ, ਨਹੀਂ ਨਹੀਂ, ਤੂੰ ਬਹਿ ਜਾ, ਮੈਂ ਨਹੀਂ ਚਾਹ, ਨਹੀਂ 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 ਨਹੀਂ, ਮੈਂ ਨਹੀਂ ਚਾਹ ਪੀਣੀ, ਤੂੰ ਬਹਿ ਜਾ, ਕੋਈ ਗੱਲ ਨਹੀਂ।
ਨਹੀਂ, ਲੈ ਆਉਣੀ ਮੈਂ ਘੁੱਟ ਬਣਾ ਕੇ। ਨਹੀਂ ਫੇਰ ਪੀ ਨਾ ਬਣਾਵਾਂ?
ਨਹੀਂ ਨਹੀਂ, ਮੈਂ ਨੀ ਚਾਹ ਪੀਣੀ।
ਆਹੇ ਤੂੰ ਤੇ ਰੋਟੀ ਵੀ ਨਹੀਂ ਖਾਧੀ ਸਵੇਰ ਦੀ, ਚੱਲ ਮੈਂ ਘੁੱਟ ਬਣਾ ਹੀ ਲਿਆਉਣੀ ਆ।
ਨਹੀਂ ਨਹੀਂ, ਮੈਨੂੰ ਭੁੱਖ ਹੋਈ ਮੈਂ ਆਪੇ ਖਾ ਲੈਣੀ ਹੈ ਰੋਟੀ ਜਾ ਕੇ। ਹਾਏ ਹਾਏ, ਉੱਠਦੀ ਉੱਠਦੀ ਬਹਿ ਗਈ ਹੈ। ਮੈਂ ਤੇ ਆਖਿਆ ਚੱਲ ਜਾਨੀ ਇਹਦੇ ਘਰ, ਘੁੱਟ ਚਾਹ ਪੀ ਕੇ ਆਉਂਗੀ। ਇਹ ਤੇ ਆਪ ਭਾਲਦੀ ਹੈ ਚਾਹ, ਕੋਈ ਮੈਨੂੰ ਬਣਾ ਕੇ ਦੇਵੇ ਤੇ ਅਸੀਂ ਪੀਏ। ਚੰਗਾ ਮਨਜੀਤ, ਜਾਨੀ ਆ ਮੈਂ ਹੁਣ, ਕਿੰਨੇ ਚਿਰ ਹੋ ਗਿਆ ਮੈਨੂੰ ਆਈ ਨੂੰ।
ਹਾਏ ਭੈਣ ਬਹਿ ਜਾ, ਨਾ ਚਾਹ ਨਾ ਪਾਣੀ, ਤੂੰ ਤਾਂ ਕੱਖ ਵੀ ਨਹੀਂ ਖਾਧਾ, ਤੇ ਬਹਿ ਜਾ ਘੜੀ, ਕੁਛ ਨਹੀਂ ਹੁੰਦਾ।
ਨਹੀਂ ਚੱਲਾਂ ਮੈਂ, ਫਿਰ ਉਹਨਾਂ ਨੇ ਆਖਣਾ ਪਤਾ ਨਹੀਂ ਕਿੱਥੇ ਚਲੀ ਗਈ, ਦੱਸ ਕੇ ਨਹੀਂ ਗਈ।
ਅੱਛਾ।
ਆਹੋ।
ਚਾਹ ਫੇਰ ਆਵੀਂ, ਫੇਰ ਮਾਰੀ ਗੇੜਾ ਕਿਤੇ, ਤੂੰ ਤੇ ਆਉਂਦੀ ਨਹੀਂ ਆ ਤੇ।
ਆਹ ਆਹੋ, ਫੇਰ ਮੈਂ ਆਉਂਗੀ ਕਿਸੇ ਦਿਨ। ਆਹੋ, ਹੁਣ ਤੂੰ ਆਵੀਂ ਤੂੰ ਹੁਣ।
ਆਉਂਗੀ ਮੈਂ ਵਹੁਟੀ ਦਾ ਪਤਾ ਲੈਣ, ਉਹਦੇ ਆਖਣ ਡਈ ਨਾ ਕੱਚ ਵੱਜਾ, ਮੈਂ ਵੇਖਦੀ ਆ।
ਆਹੋ, ਚੱਲ ਆ ਜੀ ਫਿਰ, ਚੰਗਾ।
ਆਉਂਗੀ ਕੱਲ ਨੂੰ। ਏਦਾਂ ਕਰਾਂ ਵੀ ਇਹਦੇ ਮੰਗਰੇ ਜਾਵਾਂ, ਘਰ ਦਾ ਮਾਹੌਲ ਚਾਲ ਵੇਖਾਂ ਮੈਂ, ਕੀ ਪਤਾ ਸੱਟ ਲੱਗੀ ਆ ਕਿ ਇਹਨਾਂ ਨੇ ਆਪੇ ਲਾਈ ਆ। ਐਨਕ ਮੇਰੀ ਕਿਤਾ ਨੀ ਕੁੜੀਓ, ਆ ਘਰ ਵੇਖਿਓ ਮਾੜਾ ਜਿਹਾ, ਮੈਂ ਆਈ ਓ ਘੰਟੇ ਕੁ ਤੱਕ।
ਹਾਏ, ਖੂਨ ਤਾਂ ਬਹੁਤ ਜ਼ਿਆਦਾ ਹੀ ਹੈਂ।
ਕੋਈ ਨਹੀਂ, ਆ ਗਏ ਡਾਕਟਰ ਹੁਣੇ, ਪੱਟੀ ਕਰਾ ਲੈਂਦੇ ਆ।
ਡਾਕਟਰ ਸਾਹਿਬ, ਆਹ ਦੇਖਿਓ, ਹਾਂ, ਕੱਚ ਵੱਜ ਗਿਆ ਵਾ।
ਕੀ ਗੱਲ, ਕਿੱਦਾਂ ਹੋਇਆ ਹੈ?
ਇਹ ਨਾ ਸਿੰਦਰੀ ਸਾਫ਼ ਕਰਨ ਡੇ ਸੀ ਤੇ ਉਹ ਸੀਸਾ ਕਿਤੇ ਥੋੜਾ ਹਲਕਾ ਸੀ ਤੇ ਉਹ ਜਦੋਂ ਧੱਕ ਲੱਗੀ ਤੇ ਉਹ ਟੁੱਟ ਕੇ ਤੇ ਉਹਨਾਂ ਤੇ ਵੱਜ ਗਿਆ ਇੱਥੇ।
ਅੱਛਾ, ਕਿੰਨਾ ਟਾਈਮ ਹੋ ਗਿਆ ਵੱਜੇ ਨੂੰ?
ਇਹ ਹੁਣੇ ਵੱਜਾ, ਜਸਟ ਅੱਧਾ ਘੰਟਾ ਹੀ ਹੋਇਆ।
ਕਾਫੀ ਡੂੰਘਾ ਵੱਜ ਗਿਆ ਵਾ। ਹਮ, ਪੱਟੀ ਕਰਨੀ ਪੈਣੀ ਆ।
ਹਾਂਜੀ, ਕਰ ਦਿਓ ਫਿਰ ਪੱਟੀ।
ਚਲੋ ਬੈਠ ਜਾਓ ਇੱਕ ਮਿੰਟ।
ਬਹਿ ਜਾਓ। ਟਾਂਕੇ ਲਾਉਣ ਦੀ ਕੀ ਲੋੜ ਡਾਕਟਰ ਸਾਹਿਬ?
ਨਹੀਂ, ਟਾਂਕਿਆਂ ਦਾ ਬਚਾਅ ਹੀ ਆ, ਭਰ ਜਾਏਗਾ।
ਭਰ ਜੇਗਾ ਨਾ ਇਦਾਂ ਹੀ? ਠੀਕ ਆ।
ਥੋੜ੍ਹਾ ਰੈਸਟ ਦੇਣੀ ਪੈਣੀ ਆ, ਭਰ ਜਾਏਗਾ।
ਚਲੋ ਠੀਕ ਆ, ਕੋਈ ਗੱਲ ਨਹੀਂ।
ਕੋਈ ਮੈਡੀਸਨ ਨਹੀਂ ਚੱਲਦੀ ਪਈ?
ਹਾਂਜੀ ਡਾਕਟਰ ਸਾਹਿਬ, ਮੈਡੀਸਿਨ ਚੱਲਦੀ ਪਈ ਆ।
ਚੱਲਦੀ ਪਈ ਆ।
ਹਾਂਜੀ, ਚੱਲਦੀ ਪਈ ਆ।
ਅੱਛਾ, ਕੋਈ ਗੱਲ ਨਹੀਂ, ਪੱਟੀ ਕਰਦੇ ਹਾਂ। ਕਾਫੀ ਡੂੰਘਾ ਵੱਜਾ ਵਾ ਅਤੇ
ਹਾਂਜੀ ਹਾਂਜੀ, ਕਰ ਦਿਓ ਫਿਰ।
ਦਰਦ ਨਹੀਂ ਜਾਂਦੀ।
ਤਾਂ ਕੋਈ ਗੱਲ ਨਹੀਂ, ਹੁਣੇ ਮੈਡੀਸਿਨ ਦੇਣੀ ਡਾਕਟਰ ਸਾਹਿਬ ਨੇ, ਹੋ ਜਾਣਾ ਠੀਕ ਆ। ਉਹ ਘਰੇ ਹੈਗੀ ਮਲਮ, ਉਹ ਲਾਤੀ, ਕੋਈ ਬਦਲਣ ਦੀ ਲੋੜ ਕਿ ਨਹੀਂ ਨਾ? ਠੀਕ ਹੀ ਨਾ ਮਲਮ ਉਹ ਜ਼ਖਮ ਵਾਸਤੇ ਨਾ?
ਬਿਲਕੁਲ ਸਹੀ, ਉਹੀ ਲਾਈ ਜਾਇਓ।
ਠੀਕ ਆ।
ਚਾਰ ਪੰਜ ਦਿਨ ਕੋਈ ਕੰਮ ਨਹੀਂ ਕਰਨਾ, ਰੈਸਟ ਕਰਨੀ ਹੈ।
ਹਾਂਜੀ, ਮੈਂ ਘਰ ਦਾ ਕੰਮ ਕਿੱਦਾਂ ਕਰੂੰਗੀ?
ਉਨੇ ਦਿਨ ਦੇ ਵਿੱਚ ਠੀਕ ਹੋ ਜਾਏਗਾ।
ਚੱਲ ਕੋਈ ਗੱਲ ਨਹੀਂ, ਆ ਹੀ ਜਾਣਾ ਮਰੀਟਾ ਨੇ।
ਠੀਕ।
ਤੇ ਮੈਡੀਸਿਨ ਕੋਈ ਦੇਣੀ ਡਾਕਟਰ ਸਾਹਿਬ?
ਮੈਡੀਸਨ ਦਿਆਂਗੇ ਖਾਣ ਵਾਸਤੇ।
ਠੀਕ ਆ ਫਿਰ ਜੀ।
ਹਾਂਜੀ,
ਕੀ ਸੇਵਾ ਹੋ ਗਈ ਜੀ?
ਸੌ ਰੁਪਇਆ।
ਠੀਕ ਆ।
ਬੈਠੋ।
ਸਬਜ਼ੀ ਬਣਾਉਣੀ ਹੈ ਜੇ ਇੱਕ ਹੱਥ ਨਾਲ ਬਣਾ ਲਾ।
ਕੋਈ ਨਹੀਂ, ਨਹੀਂ ਨਹੀਂ, ਰਹਿਣ ਦਿਓ, ਤੁਸੀਂ ਰੈਸਟ ਕਰੋ, ਮੈਂ ਆਪੇ ਰੀਟਾ ਨੂੰ ਕਹਿ ਦਿੰਦਾ ਵਾਂ, ਲਿਆਉਂਦਾ ਮੈਂ ਸੱਦ ਕੇ ਉਹਨੂੰ।
ਪਰ ਉਹ ਤੇ ਵਿਆਹ ਗਈ ਹੋਣੀ ਆ।
ਚੱਲ ਵੇਖ ਆਉਂਦਾ ਮੈਂ, ਕੋਈ ਗੱਲ ਨਹੀਂ, ਸਬਜ਼ੀ ਬਣ ਜੂਗੀ। ਬਹੁਤ ਤੁਸੀਂ ਇੱਥੇ ਰੈਸਟ ਕਰੋ ਤੇ ਮੈਂ ਹੋ ਕੇ ਆਉਂਦਾ ਰੀਟਾ ਵੱਲੋਂ, ਵੇਖ ਕੇ ਆਉਂਦਾ ਵੀ ਆਈ ਕਿ ਨਹੀਂ ਅਜੇ ਵਿਆਹ ਤੋਂ। ਠੀਕ ਆ? ਹਾਂ, ਤੁਸੀਂ ਕਰੋ ਰੈਸਟ। ਕਿੱਥੇ ਚਲ ਗਏ? ਆਏ ਨਹੀਂ ਅਜੇ ਤੱਕ ਉਦੋਂ ਦੇ। ਕਮਾਲ ਹੀ ਹੋ ਗਈ ਵੈਸੇ। ਪਤਾ ਵੀ ਆ ਵੀ ਹੁਣ ਸੱਟ ਲੱਗੀ ਉਹਦੇ, ਪੱਟੀ ਕਰਾਈ ਆ ਤੇ ਨਹੀਂ ਕੰਮ ਕਰਨਾ, ਤੇ ਹੁਣ ਅੰਦਰ ਵੀ ਹੈ, ਬਾਹਰ ਵੀ ਕਿਤੇ ਨਹੀਂ ਹੈਗੇ ਮੰਮੀ। ਮੰਮੀ ਨੇ ਵੀ ਘਰ ਦਾ ਮਾਹੌਲ ਖਰਾਬ ਕੀ ਕਰਨਾ, ਕਰ ਹੀ ਦਿੱਤਾ ਵਾ। ਹੁਣ ਇੱਦਾਂ ਕਰਾਂ ਵੀ ਰੀਟਾ ਵੱਲ ਜਾਵਾਂ, ਦੋ ਦਿਨ ਦਾ ਕਹਿ ਕੇ ਚਾਰ ਦਿਨ ਹੋ ਚੱਲੇ ਤਾਂ ਕੰਮ ਤੇ ਨਹੀਂ ਆਈ, ਘਰ ਜਾਣਾ ਪੈਣਾ ਉਹਦੇ ਲੱਗਦਾ। ਚੱਲ ਘਰ ਵੇਖ ਕੇ ਆਉਣਾ ਵਾ।
ਵੇਖ, ਸੱਟ ਲਵਾ ਕੇ ਤੇ ਹੁਣ ਲੰਮੀ ਪਈ ਆ। ਇਹੋ ਕੁਛ ਤੇ ਲੱਭਦੀ ਸੀਗੀ ਵੀ ਮੈਂ ਸੱਟ ਲਵਾ ਕੇ ਤੇ ਲੰਮੀ ਪਵਾਂ, ਮੇਰਾ ਕੰਮ ਨਾ ਕਰਨਾ ਪਵੇ। ਕੰਮ ਚੋਰ ਤੇ ਅੱਗੇ ਆ, ਕੰਮ ਕਰਕੇ ਮੂੰਹ ਖੁਸ਼ ਨੀ ਗੀ।
ਏਦਾਂ ਜਾਂਦੀ ਆ ਦੱਬੇ ਦੱਬੇ ਪੈਰੀ, ਅੰਦਰ ਦੇ ਮਾਹੌਲ ਚਾਲ ਤੇ ਵੇਖਾਂ ਕੀ ਆ।
ਭੈਣ ਜੀ ਕਿੱਥੇ ਆ ਵਹੁਟੀ?
ਆ ਜਾ ਮਨਜੀਤ। ਵਹੁਟੀ ਆਵੇ ਅੰਦਰ ਲੰਮੀ ਪਈ ਕਾ।
ਕੱਲ੍ਹ ਰਾਤੀ ਤੂੰ ਮੈਨੂੰ ਦੱਸ ਆਈ ਤੇ ਮੈਨੂੰ ਤਾਂ ਨੀਂਦ ਨਾ ਆਈ, ਤੇ ਮੈਂ ਮੈਂ ਆਉਣ ਲੱਗੀ ਤੇ ਕੁੱਤੇ ਰਾਹ ਦੇ ਵਿੱਚ ਬੜੇ, ਤੇ ਮੈਂ ਡਰਦੀ ਨਾ ਮੁੜ ਕੇ ਮੁੜ ਗਈ। ਤੇ ਮੈਂ ਹੁਣ ਪੁੱਛ ਪਤਾ ਲੈ ਆਵਾਂ ਕਿੰਨਾ ਕਿਤੇ ਹੱਥ ਵਢਾ ਕੇ ਬਹਿ ਗਈ ਆ।
ਆਹੋ ਜਾ ਵੇਖ ਲਾ, ਉਹ ਅੰਦਰ ਲੰਮੀ ਪਈ ਹੋਈ।
ਕਿੱਥੇ? ਉੱਥੇ ਅੰਦਰ ਵਾ?
ਆਹੋ ਵੇਖ ਵੇਖ, ਰਾਤ ਪਤਾ ਨਹੀਂ ਇਹਨੇ ਕਿਸ ਤਰ੍ਹਾਂ ਕੱਟੀ ਹੈ, ਹੇਜਲ ਵੱਡੀ ਕਿਤੇ ਕਿਹੜੀ ਛੇਤੀ ਪਤਾ ਲੈਣ ਆਈ ਹੋਰਾ ਕਿਤੇ। ਮੈਨੂੰ ਜਾਪਦੀ ਇਹ ਵੀ ਦੋਗਲੀ ਆ ਬੁੱਢੀ ਹੈ।
ਨੀ ਵਹੁਟੀਏ, ਨੀ ਵਹੁਟੀਏ, ਨੀ ਵਹੁਟੀਏ, ਕਿੱਦਾਂ ਸੱਟ ਲਵਾ ਲਈ ਉਹ ਕਿ?
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ। ਕਿੱਦਾਂ ਸੱਟ ਲਵਾ ਲਈ ਆ?
ਬਹਿ ਜਾਓ। ਕੁਛ ਨੀ ਆਂਟੀ ਜੀ, ਸਿੰਦਰੀ ਸਾਫ਼ ਕਰਨੀ ਸੀ ਤੇ ਉਹ ਵੱਜ ਗਈ।
ਹਾਂ ਭੈਣ ਜੀ ਕੱਲ ਗਈ ਸੀ ਮੇਰੀ ਵੱਲ ਤੇ ਆਖਣ ਡਈ ਸੀ ਵਹੁਟੀ ਨੇ ਸੱਟ ਲਵਾ ਲਈ ਆ, ਤੇ ਮੇਰੇ ਨੂੰ ਤੇ ਰਾਤ ਨੀਂਦ ਨਹੀਂ ਆਈ। ਮੈਂ ਕਿਹਾ ਪਤਾ ਲੈ ਕੇ ਤੇ ਆਵਾਂ ਪਹਿਲੋਂ।
ਹਾਂਜੀ, ਕਰਾਈ ਪੱਟੀ ਹੁਣ।
ਮੈਂ ਤੇ ਕੁੜੇ ਜਦੋਂ ਰਾਤ ਆਉਣ ਲੱਗੀ ਤੇ ਗਲੀ 'ਚ ਤੇ ਕੁੱਤੇ ਹੀ ਬੜੇ, ਤੇ ਮੈਂ ਤੇ ਡਰਦੀ ਮੁੜ ਗਈ, ਮੇਰੀ ਕਿਤੇ ਲੱਤ ਹੀ ਨਾ ਪਾੜ ਖਾਣ।
ਮਗਰ ਹੀ ਜਾਵਾਂ ਕਿਤੇ ਉਹਨੂੰ ਚੁੱਕਣਾ ਨਾ ਦੇ ਦੇਵੇ ਕਿਤੇ, ਹੈ ਵੀ ਇਸ ਤਰ੍ਹਾਂ ਦੀ ਹੈ ਕਿਤੇ ਆ।
ਕੁੜੇ ਰਾਤ ਮੈਨੂੰ ਹੌਲ ਪੈਣ ਵੀ ਕਦੋਂ ਦਿਨ ਚੜ੍ਹੇ ਤੇ ਕਦੋਂ ਮੈਂ ਕੁੜੀ ਦਾ ਪਤਾ ਲੈ ਕੇ ਆਵਾਂ। ਮੈਨੂੰ ਤੇ ਸਾਰੀ ਰਾਤ ਨੀਂਦ ਹੀ ਨਹੀਂ ਆਈ, ਮੇਰਾ ਧਿਆਨ ਹੀ ਰਿਹਾ ਵੀ ਮੈਂ ਸਵੇਰੇ ਦਿਨ ਚੜ੍ਹੇ ਤੇ ਮੈਂ ਜਾਵਾਂ ਪਤਾ ਲੈ ਕੇ ਆਵਾਂ।
ਚੱਲ ਕੋਈ ਗੱਲ ਨਹੀਂ ਆਂਟੀ, ਆ ਹੀ ਗਏ ਤੁਸੀਂ। ਇੰਨੀ ਨਹੀਂ ਸੱਟ ਹੈਗੀ, ਥੋੜੀ ਸੱਟ ਲੱਗੀ ਹੈ।
ਹਾਂ ਤੇ ਕੰਮ ਧਿਆਨ ਨਾਲ ਕਰ ਲਿਆ ਕਰ। ਤੂੰ ਰੀਟਾ ਨਹੀਂ ਅਜੇ ਤੱਕ ਆਈ ਤੁਹਾਡੀ?
ਨਹੀਂ ਆਂਟੀ ਜੀ, ਉਹ ਨਹੀਂ ਆਏ ਜੇ।
ਕਿਉਂ, ਠੀਕ ਨਹੀਂ ਆ?
ਪਤਾ ਨਹੀਂ ਜੀ, ਕਹਿੰਦੀ ਵਿਆਹ ਜਾਣਾ ਵਾ, ਦੋ ਦਿਨ ਦੀ ਛੁੱਟੀ ਲਈ ਤੇ ਚਾਰ ਦਿਨ ਹੋ ਗਏ ਆ। ਸ਼ਾਇਦ ਆ ਹੀ ਜਾਵੇ ਅੱਜ ਭਲਕੇ।
ਆ ਚੱਲ ਆਜੂ, ਕੋਈ ਹੋਊ ਕੰਮ ਫਿਰ ਉਹਨੂੰ ਵੀ।
ਹਾਂਜੀ।
ਹੁਣ ਦੋ ਦਿਨ ਕੰਮ ਨਾ ਕਰੀ, ਚੰਗਾ ਰੈਸਟ ਕਰ। ਭੈਣ ਜੀ ਹੁਣ ਇਹਨੂੰ ਕੰਮ ਨਾ ਡਾਈ ਦੋ ਦਿਨ, ਹੱਥ ਜ਼ਿਆਦਾ ਪਾਟਾ ਵਾ ਤੇ ਵੇਖਾਂ ਮੁੜ ਕੇ ਰਮਾਨ ਆਜੂ ਛੇਤੀ ਦਾ ਗਿੱਲਾ ਹੋਊ ਹੱਥ ਤੇ ਰਮਾਨ ਨਹੀਂ ਆਉਣਾ।
ਮੈਂ ਤਾਂ ਅੱਗੇ ਨੀ ਇਹਨੂੰ ਕੰਮ ਡਾਹਿਆ ਕਦੇ, ਜਿਉਂ ਵਿਆਹੀ ਆਈ ਆ ਦੋ ਰੋਟੀਆਂ ਹੀ ਪਕਾਉਂਦੀ ਆ, ਕੰਮ ਵਾਲੀ ਆਣ ਕੇ ਕੰਮ ਕਰ ਜਾਂਦੀ ਆ। ਤੇ ਇਹ ਤਾਂ ਖਰੇ ਕਿਸ ਤਰ੍ਹਾਂ ਇਹਨੇ ਸਾਫ਼ ਕਰਨ ਲੱਗੀ ਤੇ ਇਹਨੇ ਸੱਟ ਲਵਾ ਲਈ ਇਹਨੇ।
ਤੇ ਉਹ ਸਹਿ ਸੁਭਾਅ ਦੀ ਸੱਟ ਵਾ, ਚੱਲ ਕੋਈ ਨਹੀਂ ਰਮਾਨ ਆ ਹੀ ਜਾਣਾ, ਪਰ ਹੁਣ ਕੰਮ ਘੱਟ ਡਾਈ।
ਆ ਚੱਲ ਕੋਈ ਗੱਲ ਨਹੀਂ, ਰੀਟਾ ਦੋ ਦਿਨ ਦੀ ਛੁੱਟੀ ਲੈ ਕੇ ਗਈ ਸੀਗੀ, ਅੱਜ ਚਾਰ ਪੰਜ ਦਿਨ ਹੋ ਚੱਲੇ ਉਹਨੂੰ, ਕੀ ਪਤਾ ਅੱਜ ਭਲਕ ਉਹਨੇ ਆ ਹੀ ਜਾਣਾ ਹੁਣ ਕੰਮ ਕਰਨ।
ਹੂੰ।
ਤੇ ਇਹਨੂੰ ਰੈਸਟਾਂ ਹੀ ਰੈਸਟਾਂ ਇਹਨੂੰ।
ਭੈਣ ਜੀ ਆਈ ਨਹੀਂ ਕੁੜੀ ਪਤਾ ਲੈਣ ਵਹੁਟੀ ਦਾ?
ਕੁੜੀ ਨੇ ਪਤਾ ਕੀ ਮਨਜੀਤ ਲੈਣ ਆਉਣਾ ਸੀਗਾ, ਕੁੜੀ ਦੀ ਸੱਸ ਆਪ ਡਿੱਗ ਪਈ ਆ ਤੇ ਉਹ ਮੈਨੂੰ ਫੋਨ ਕਰਨ ਡਈ ਸੀਗੀ ਵੀ ਮੰਮੀ ਆ ਤੇ ਤੂੰ ਮੇਰੀ ਸੱਸ ਦਾ ਪਤਾ ਲੈ ਜਾ, ਕੱਲ੍ਹ ਦੀ ਪਰਸੋਂ ਦੀ ਡਿੱਗੀ ਹੋਈ ਤੇ ਆਖਣਾ ਵੀ ਹਜੇ ਤਾਈਂ ਇਹਦੀ ਮਾਂ ਪਤਾ ਲੈਣ ਨਹੀਂ ਆਈ, ਤੇ ਮੈਂ ਹੁਣ ਤਿਆਰ ਹੋ ਕੇ ਤੇ ਚੱਲੀ ਆਂ ਪਤਾ ਲੈਣ ਉਹਦਾ, ਤੇ ਫਿਰ ਬਾਅਦ ਚ ਫਿਰ ਆਊਗੀ ਉਹ ਪਤਾ ਲੈਣ ਉਹਦਾ।
ਹੂੰ। ਹਾਂ। ਅੱਛਾ।
ਤੇ ਚੱਲ ਮੈਂ ਫਿਰ ਨਾ ਪਤਾ ਲੈ ਹੀ ਆਵਾਂ ਸੱਸ ਸਹੁਰੇ ਦਾ, ਸ਼ਾਮਾਂ ਨੂੰ ਮੈਂ ਆ ਹੀ ਜਾਣਾ ਆ।
ਤੇ ਫਿਰ ਇਹ ਇਕੱਲੀ ਰਹੂਗੀ ਹੁਣ ਘਰ?
ਕੋਈ ਨਹੀਂ ਆ ਜਾਣਾ ਕੰਮ ਵਾਲੀ ਨੇ ਕੰਮ ਕਰਨ ਤੇ ਫਿਰ ਕਰ ਲੂਗੀ।
ਅੱਛਾ, ਵਹੁਟੀ ਇਕੱਲੀ ਰਹੂਗੀ ਘਰ ਫਿਰ?
ਨਹੀਂ ਇਕੱਲੀ ਕਿਉਂ ਰਹੂਗੀ, ਸ਼ਾਇਦ ਇਹ ਰੀਟਾ ਆ ਹੀ ਜਾਵੇ ਅੱਜ, ਕਿੰਨੇ ਦਿਨਾਂ ਦਾ ਹੀ ਗਈ ਹੋਈ ਆ। ਤੇ ਜੇ ਨਾ ਵੀ ਆਊ ਚੱਲ ਗੁਰਪ੍ਰੀਤ ਦੇ ਲਾਗੇ ਹੈਗਾ ਹੀ ਆ, ਮੈਂ ਤੇ ਆਉਣ ਜਾਣ ਹੀ ਕਰਨੀ ਆ ਤੇ ਲਾਗੇ ਤੇ ਪਿੰਡ ਆ ਉਹਦਾ।
ਅੱਛਾ। ਹੂੰ।
ਮੈਂ ਹੁਣ ਆਇਆ ਹੁਣ ਗਈ ਤੇ ਹੋਰ ਘੜੀ ਤੇ ਮੈਂ ਆਈ ਲੈ।
ਬਹਿ ਜਾਓ ਆਂਟੀ ਜੀ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਤੂੰ ਬਹਿ ਜਾ, ਚਾਹ ਨਾ ਬਣਾ, ਹੱਥ ਤੇ ਤੇਰਾ ਅੱਗੇ ਹੀ ਦੁਖਦਾ, ਬਹਿ ਜਾ।
ਕੋਈ ਨਹੀਂ, ਇੱਕ ਹੱਥ ਨਾਲ ਬਣਾ ਲਿਆਉਣੀ।
ਕੋਈ ਨਹੀਂ ਕੋਈ ਨਹੀਂ, ਚਾਹ ਪੀਤੀ ਆ ਮੈਂ।